ਫਰੀਦਕੋਟ ਦੇ ਵਿੱਚ ਅਕਸਰ ਹੀ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪੁਲਿਸ ਵੱਲੋਂ ਲੱਖ ਦਾਅਵੇ ਕੀਤੇ ਜਾਣ, ਪਰ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀ ਇੱਕ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਸਾਦਿਕ ਦੀਆਂ, ਜਿੱਥੇ ਇੱਕ ਕੱਪੜਿਆਂ ਦੀ ਦੁਕਾਨ ਦੇ ਉੱਪਰ ਕੁਝ ਲੋਕਾਂ ਵੱਲੋਂ ਆ ਕੇ ਭੰਨਤੋੜ ਕੀਤੀ ਗਈ ਅਤੇ ਦੁਕਾਨ ਮਾਲਕ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਜਾਣਕਾਰੀ ਮੁਤਾਬਕ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਸਾਦਿਕ ਦੇ ਇੱਕ ਦੁਕਾਨ ਦੇ ਵਿੱਚ ਕੱਪੜੇ ਲੈ ਕੇ ਕੁਝ ਨੌਜਵਾਨ ਗਏ ਹੋਏ ਸਨ। ਕੱਪੜਿਆਂ ਦੇ ਵਿੱਚ ਕੋਈ ਖਰਾਬੀ ਹੋਣ ਤੋਂ ਬਾਅਦ ਦੁਕਾਨਦਾਰ ਦੇ ਨਾਲ ਉਹਨਾਂ ਦੀ ਬਹਿਸ ਹੋਈ ਅਤੇ ਉਸ ਤੋਂ ਬਾਅਦ ਇਹ ਲੜਾਈ ਵਧ ਗਈ ਅਤੇ ਜਿਸ ਦੌਰਾਨ ਇਸ ਲੜਾਈ ਦੇ ਵਿੱਚ ਦੁਕਾਨ ਮਾਲਕ ਜ਼ਖਮੀ ਹੋ ਗਿਆ, ਜਿਸ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਫਿਲਹਾਲ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਜ਼ਖਮੀ ਦੁਕਾਨਦਾਰ ਅਤੇ ਦੁਕਾਨ ਤੇ ਕੰਮ ਕਰਦਾ ਲੜਕਾ।
ਬਾਈ, ਕੀ ਨਾਮ ਹੈ ਤੇਰਾ?
ਮੇਰਾ ਨਾਮ ਗਗਨਦੀਪ ਸਿੰਘ।
ਤੇ ਕੀ ਮਸਲਾ ਕੀ ਹੋਇਆ ਸੀ ਜਿਹੜੀ ਲੜਾਈ ਹੋਈ ਦੁਕਾਨ ਤੇ?
ਮਸਲਾ ਇਹ ਹੈ ਜੀ, ਸਾਡੇ ਗਾਹਕ ਸੀਗੇ ਜੀ। ਇਹ ਕੁੜਤਾ ਪਜਾਮੇ ਥੋੜਾ ਰੰਗ ਫੇਟ ਹੋਇਆ ਸੀਗਾ ਜੀ। ਇਹ ਕਾਫੀ ਅਸੀਂ ਉਹਨਾਂ ਹੱਲ ਵੀ ਕਰ ਦਿੱਤਾ ਸੀਗਾ ਜੀ। ਉਹ ਕਾਫੀ ਟਾਈਮ ਤੋਂ ਸਾਡੇ ਨਾਲ ਬਹਿਸਬਾਜ਼ੀ ਕਰੀ ਗਏ।
ਅੱਛਾ ਜੀ।
ਕਹਿ ਰਹੇ ਵੀ ਸਾਡੇ ਮਸਲਾ ਸਾਰਾ ਹੱਲ ਕਰਕੇ ਦਿਓ। ਅਸੀਂ ਉਹਨਾਂ ਦੇ ਪਿਆਰ ਨਾਲ ਗੱਲ ਕਰਨ ਦੇ ਬਾਵਜੂਦ ਵੀ ਸਾਡੇ ਨਾਲ ਉਹ ਬੜੀ ਬੇਰਹਿਮੀ ਨਾਲ ਪੇਸ਼ ਆਈ ਗਏ, ਗਾਲਾਂ ਮੰਦੇ ਬੋਲੀ ਗਏ।
ਕਿੰਨੇ ਜਣੇ ਸੀਗੇ?
ਇਹ ਤਿੰਨ ਚਾਰ ਜਣੇ ਸੀ ਸਾਡੇ।
ਸੱਟਾਂ ਫੇਟਾਂ ਵੀ ਵੱਜੀਆਂ ਕਿਸੇ ਦੇ ਤੁਹਾਡੇ?
ਹਾਂਜੀ ਬਾਈ, ਮਿੰਟੂ ਦੇ ਵੱਜੀਆਂ ਜੀ, ਮਿੰਟੂ ਗੱਖੜ ਦੇ ਜੀ। ਸਾਡੇ ਸੇਠ ਦੇ, ਹਾਂਜੀ।
ਸੱਟਾਂ ਵੱਜੀਆਂ। ਤੇ ਜਿਹੜਾ ਸ਼ੀਸ਼ਾ ਵੀ ਤੋੜਾ ਗੇਟ ਤੋਂ?
ਹਾਂਜੀ, ਜਦੋਂ ਉਹਨਾਂ ਨੂੰ ਅਸੀਂ ਪਿਆਰ ਨਾਲ ਗੱਲ ਕਰ ਰਹੇ ਸੀਗੇ ਤੇ ਉਹ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕਰ ਰਹੇ ਸੀ। ਉਹਨਾਂ ਨੂੰ ਕਿਹਾ ਵੀ ਹੁਣ ਹੱਲ ਨਹੀਂ ਹੋਣਾ। ਫਿਰ ਸਾਨੂੰ ਗਾਲਾਂ ਮੰਦਾ ਦੇ ਕੇ ਤੇ ਬਾਹਰ ਨੂੰ ਨਿਕਲਿਆ, ਸ਼ੀਸ਼ੇ ਨੂੰ ਲੱਤ ਮਾਰੀ, ਸ਼ੀਸ਼ਾ ਭੰਨਤਾ ਜੀ। ਜਦੋਂ ਅਸੀਂ ਬਾਹਰ ਜਾ ਕੇ ਗੱਲ ਕਰਨ ਦੀ ਉਹਨਾਂ ਕੋਸ਼ਿਸ਼ ਕੀਤੀ ਤੇ ਬਾਈ ਦੇ ਸਾਡੇ ਤੇ ਗਲ ਪੈ ਗਏ, ਉਹਨੇ ਸੱਟਾਂ ਫੇਟਾਂ ਮਾਰ ਕੇ ਸਾਡੇ ਵੀ ਮੇਰੇ ਵੀ ਮਾਰ ਗਿਆ।
ਤੇ ਮਿੰਟੂ ਦੇ ਕਿੰਨੀ ਕੁ ਸੱਟਾਂ ਹੁਣ?
ਉਹਨਾਂ ਦੇ ਕਾਫੀ ਸੱਟ ਆ ਜੀ ਮੱਥੇ।
ਇੱਥੇ ਆ ਕਿ ਲੈ ਕੇ ਗਏ?
ਹੁਣ ਮੈਡੀਕਲ ਲੈ ਕੇ ਗਏ।
ਮੈਡੀਕਲ ਲੈ ਕੇ।
ਬਾਈ ਜੀ।
ਬਾਈ ਜੀ, ਅੱਜ ਹੀ ਹੋਈ ਸੀ।
ਕਿੰਨੇ ਕੁ ਵਜੇ?
2 ਘੰਟੇ ਪਹਿਲਾਂ ਦੀ ਗੱਲ ਹੈ।
ਅੱਛਾ, ਤੇ ਕੀ ਨਾਂ ਕੀ ਉਹਨਾਂ ਦਾ ਜਿਹਨਾਂ ਸੱਟਾਂ ਮਾਰੀਆਂ ਤੁਹਾਡੇ?
ਵਰਿੰਦਰ ਸਿੰਘ, ਕੁਲਵੰਤ ਸਿੰਘ।
ਪਿੰਡ?
ਪੌਣੀ ਦਾ ਹੈ।
ਤੇ ਦੂਜਾ?
ਦੂਜਾ ਜਿੰਮ ਵਾਲਾ ਮੁੰਡਾ ਸੀਗਾ ਜਿਹੜਾ ਢਿੱਲੋਂ ਜਿੰਮ ਵਾਲਾ।
ਅੱਛਾ।
ਕੁਲਵੰਤ ਸਿੰਘ ਉਹਦਾ।
ਕੁਲਵੰਤ ਸਿੰਘ। ਤੇ ਕੀ ਗੱਲ ਕੀ ਹੋਈ ਸੀ?
ਉਹ ਕੱਪੜੇ ਲੈ ਕੇ ਗਏ ਸੀ ਕਿਤੇ।
ਅੱਛਾ।
ਕਹਿੰਦੇ ਖਰਾਬ ਹੋ ਗਏ। ਮੈਂ ਕਿਹਾ ਵੀ ਏਜੰਟ ਨੂੰ ਦਿਖਾ ਲਾਂਗੇ। ਕਹਿੰਦੇ ਮੈਂ ਹੁਣੇ ਲੈ ਕੇ ਜਾਣਾ ਮੇਰੇ ਗਲ, ਕਹਿੰਦੇ ਤੈਨੂੰ ਦੇਖ ਲਾਂਗੇ। ਜਾਣ ਲੱਗੇ ਸ਼ੀਸ਼ਾ ਭੰਨਤਾ ਦੁਕਾਨ ਦਾ। ਮੈਂ ਮਗਰ ਗਿਆ, ਮਗਰ ਉੱਥੇ ਜਾ ਕੇ ਗਲ ਪੈ ਗਏ। ਕੋਈ ਹਥਿਆਰ ਬਾਹਰ ਰੱਖੀ ਬੈਠੇ ਕੋਈ।
ਅੱਛਾ, ਪਹਿਲਾਂ ਹੀ ਤਿਆਰੀ ਸੀ?
ਹਾਂ, ਕੋਈ ਤਿਆਰੀ ਸੀਗੀ। ਪਹਿਲਾਂ ਹੋ ਕੇ ਮੁੜ ਕੇ ਗਏ, ਫਿਰ ਦੁਬਾਰਾ ਆਏ ਉਹ। ਤੇ ਉਹ ਸਿਰ 'ਚ ਮਾਰਿਆ ਕੁਛ ਉਹਨਾਂ ਨੇ ਮੇਰੇ।